ਮਣ ਕੇ ਅੱਜ ਤੈਨੂੰ ਟੱਕਰਾਂਗੇ ਸੱਜਰੇ ਸ਼ਰੀਕ ਤੇਰੇ ਬਣ ਕੇ।
ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਸੋ ਅੱਜ ਚੱਲੇ ਹਾਂ ਅਸੀਂ ਬੱਛੋਆਣੇ ਦੇ ਕਬੱਡੀ ਕੱਪ ਤੇ। ਬਹੁਤ ਪ੍ਰਸਿੱਧ ਟੂਰਨਾਮੈਂਟ ਆ, ਉਹ ਹਰ ਸਾਲ ਹੁੰਦਾ, 48ਵੇਂ ਸਾਲ ਦੇ ਵਿੱਚ ਕਰਵਾਇਆ ਜਾ ਰਿਹਾ। ਸੋ ਜਿੱਥੇ ਅੱਜ ਨਰੋਲ ਪਿੰਡ ਦੇ ਮੈਚ ਨੇ ਤੇ ਮੇਰੇ ਨਾਲ ਵੀਰ ਮੇਰਾ ਮੰਗਾ ਬਡਰੁੱਖਾ। ਮੰਗੇ, ਠੀਕ ਆ ਬਾਈ?
ਵਧੀਆ, ਬਹੁਤ ਵਧੀਆ ਬਾਈ।
ਪਿੱਛੇ ਸੀਰਾ ਸੀਟਾਲ ਤੇ ਕਾਲਾ ਚਾਚਾ ਹੀ ਆ ਇੱਥੇ ਰੱਖਿਆ। ਮੰਗੇ, ਕਿੰਨੇ ਟੀਮਾਂ ਬਣਾਈਆਂ ਨੇ ਫਿਰ ਅੱਜ?
ਟੀਮਾਂ ਹੈਗੀਆਂ ਤਿੰਨ ਚਾਰ ਆਪਣੀਆਂ, ਚਾਰ ਸਾਰੀ ਆਪਣੀ ਨੇ ਮੰਨਾ।
ਅੱਜ ਪੂਰਾ ਦਬਦਬਾ ਭਾਈ, ਬਾਈ ਦੇ ਹੱਥ 'ਚ ਟੂਰਨਾਮੈਂਟ ਕਹਿੰਦੇ। ਤੇ ਬਾਕੀ ਤੁਹਾਨੂੰ ਦਿਖਾਉਣੇ ਆ ਅੱਗੇ ਵਿਊ ਸਾਰਾ, ਜੁੜੇ ਰਹੋ। ਹਾਂ, ਪਹੁੰਚ ਗਿਆ ਬੱਛੋਆਣੇ?
ਹਾਂਜੀ, ਹਾਂਜੀ ਸਰ, ਪਹੁੰਚ ਗਏ।
ਲਓ ਜੀ, ਬੱਛੋਆਣੇ ਪਹੁੰਚ ਗਏ ਅੱਜ। ਮਾਨਸੇ ਦੇ ਵਿੱਚ ਬੜਾ ਤਕੜਾ ਮੇਲਾ ਹੁੰਦਾ ਹਰ ਸਾਲ, ਇਸ ਸਾਲ 48ਵੇਂ ਸਾਲ ਦੇ ਵਿੱਚ ਆ। ਆ ਦਿਖਾਉਣਾ ਤੁਹਾਨੂੰ ਆਪਾਂ ਗਰਾਊਂਡ, ਸਟੇਡੀਅਮ ਸਾਰਾ। ਲਓ ਜੀ, ਬੱਛੋਆਣਾ ਦਾ ਖੇਡ ਸਟੇਡੀਅਮ ਕਿੰਨਾ ਸ਼ਾਨਦਾਰ ਲੱਗਦਾ। ਇਕੱਠ ਦੇਖੋ ਅੱਜ ਕਿੰਨਾ, ਕੱਲ੍ਹ ਨੂੰ ਰਿਕਾਰਡ ਤੋੜ ਇਕੱਠ ਹੋਣਾ।
ਜ਼ਰੂਰ ਨੋਟ ਕਰ ਲੈਣਗੇ। ਵੱਖਰਾ ਸਵਾਦ, ਇਹ ਖੁਸ਼ੀ ਦਾ ਬੱਚਾ, ਇਹ ਤਾੜੀਆਂ, ਤਾੜੀਆਂ, ਤਾੜੀਆਂ। ਨਜ਼ਾਰਾ, ਆਟਾ, ਆ ਸ਼ਾਨ ਵਾਲਾ ਖੁਸ਼ੀ ਵਾਲੇ ਮਿੱਤਰੋ। ਜੇ ਨਿਆਰਾ ਇੱਕ ਵਾਰੀ ਤਾੜੀਆਂ ਗੱਡ ਕੇ ਮਾਰ ਦਿਓ ਖੁਸ਼ੀ ਦੇ ਲਈ। ਉਹਨਾਂ ਕਹਿੰਦੇ ਸਵੇਰਾ ਪਤਾ ਲਾ ਕੇ ਬੱਲੇ ਬਣਾਂਗੇ ਪੱਕੇ ਦਾਨੀ ਤੇਰੀ ਦੇ ਮਣ ਕੇ, ਅੱਜ ਤੈਨੂੰ ਟੱਕਰਾਂਗੇ ਸੱਜਰੇ ਸ਼ਰੀਕ ਤੇਰੇ ਬਣ ਕੇ। ਨੋਟ ਕਰਿਓ ਬੁਢਲਾਡੇ ਵਾਲੀ ਸਾਈਡ, ਆਹ ਜ਼ਿਲ੍ਹਾ ਫਰੀਦਕੋਟ ਦਾ ਹਰਵਿੰਦਰ ਤੇ ਮੇਜੀ ਵੱਲੋਂ ਆ ਕਹਿੰਦੇ ਕੱਲ੍ਹ ਨੂੰ 2100 ਦੀ ਨਗਦ ਰਾਸ਼ੀ ਤੇ ਇੱਕ ਕੱਪ ਦੇ ਨਾਲ ਮੰਗੇ ਦਾ ਸਨਮਾਨ ਵਿਸ਼ੇਸ਼ ਤੌਰ ਤੇ ਕੀਤਾ ਜਾਊ। ਆਹ ਵੇਖੋ ਫੜਿਆ ਹੋਇਆ ਗੁੱਟ ਮੇਰੇ ਮਿੱਤਰੋ, ਤੇ ਸਾਹਮਣੇ ਲਾ ਜੱਫਾ ਕਹਿੰਦੇ ਮੁੰਡੇ ਨੇ।
ਵੀ ਜਾਂਦੀਆਂ ਨੇ, ਪਰ ਗੁੱਡੀ ਇੱਕ ਥਾਂ ਟਿਕਾਉਣੀ ਉਹ ਵਿਰਲੇ ਵਿਰਲੇ ਬੰਦਿਆਂ ਦੇ ਹਿੱਸੇ ਆਉਂਦੀਆਂ ਨੇ, ਪਰ ਜਦੋਂ ਥੋੜ੍ਹਾ ਜਿਹਾ ਫੇਰ
ਤੇ ਨਾਲ ਸਾਡਾ ਲਖਵਿੰਦਰ ਰੱਲੀ ਵਾਲਾ, ਇਹਨਾਂ ਦੇ ਕੱਪਾਂ ਦੇ ਨਾਲ ਤੇ 31-31 ਹਜ਼ਾਰ ਦੇ ਨਾਲ ਮਾਨ ਸਨਮਾਨ ਹੋਣਗੇ।
ਕੱਦੂ ਮੈਨੂੰ ਲੱਗਦਾ ਵੀ ਕਾਲੀ ਦਾ ਪੁੱਤਰ ਹੈ ਕੱਦੂ। ਜਿਹੜੇ ਜਿਹੜੇ ਕਾਲੀ ਦੀ ਖੇਡ ਨੂੰ ਪਿਆਰ ਕਰਦੇ ਨੇ, ਕਾਲੀ ਦੀ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ।
ਤੀਰ ਕਮਾਨ ਦੇ ਵਿੱਚ।
ਕੁਝ ਨਹੀਂ ਹੋ ਸਕਦਾ, ਗੁਰੀ ਵਾਲਾ ਕਹਿੰਦਾ ਕੁਝ ਨਹੀਂ ਹੋ ਸਕਦਾ।
ਸਰਪੰਚ, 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 ਸਰਪੰਚ।
ਕਰਦੇ ਹੁਣ ਕਰਦੇ।